ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਦਰਖਾਸਤ ਦਿੱਤੀ ਜਾਵੇ, ਕਿਵੇਂ ਦਰਖਾਸਤ ਦੇ ਉੱਤੇ ਤੁਸਾਂ ਪ੍ਰਤੀਕਰਮ ਦਿੱਤਾ, ਕਿਵੇਂ ਉਹਦੇ ਉੱਤੇ ਕੋਈ ਕਾਰਵਾਈ ਹੋਈ, ਇਹ ਕਿਸੇ ਨੂੰ ਓਹਲਾ ਨਹੀਂ। ਮੈਂ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਤੁਸੀਂ ਹੁਕਮ ਸੁਣਾਤਾ, ਅਸੀਂ ਕਿਸੇ ਵਿਅਕਤੀ ਦਾ ਸਤਿਕਾਰ ਨਹੀਂ ਕਰਦੇ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮੋਹਰ ਦਾ ਤੇ ਫਸੀਲ ਦਾ ਸਤਿਕਾਰ ਕਰਦੇ ਹਾਂ। ਤੇ ਵਿਰਸਾ ਸਿੰਘ ਵਲਟੋਹਾ ਨੇ ਵੀ ਕੀਤਾ। ਤੇ ਪਰ ਹੁਕਮਨਾਮਾ ਦੀ ਵੀ ਇੱਕ ਮਰਿਆਦਾ ਹੈ। ਮੈਂ ਕੋਈ ਮਰਿਆਦਾ ਸਿਖਾਉਣ ਵਾਸਤੇ ਨਹੀਂ, ਕੋਈ ਕਿੰਤੂ ਪਰੰਤੂ ਕਰਨ ਵਾਸਤੇ ਨਹੀਂ ਬੈਠਾ, ਪਰ ਮੈਂ ਸਭ ਤੋਂ ਪਹਿਲਾਂ ਤਾਂ ਕਿ ਜਿਹੜਾ ਵੀ ਸ਼ਬਦ ਮੇਰੇ ਵਰਗਾ ਕੋਈ ਅਣਜਾਣ ਬੰਦਾ, ਕੋਈ ਰਾਜਨੀਤਿਕ, ਕੋਈ ਸਧਾਰਨ ਵਿਅਕਤੀ, ਕੋਈ ਦੁਨੀਆਦਾਰੀ ਵਾਲਾ ਕੱਢ ਦੇਵੇ ਤੇ ਗੱਲ ਵੱਖਰੀ ਹੈ। ਅੱਜ ਸਨੌਰ 'ਚ ਬੋਲਦਿਆਂ ਹੋਇਆਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਕਿ ਅਸੀਂ ਜਿਹੜੀ ਹੈ ਅਕਾਲੀ ਦਲ ਨੂੰ ਜਿਹੜੀ ਫਸੀਲ ਹੈ ਜਿਹੜੀ ਅਕਾਲ ਤਖਤ ਦੀ, ਉਹਨੂੰ ਜਿਸ ਤਰ੍ਹਾਂ ਚੌਕੇ ਤੇ ਛਿੱਕੇ ਮਾਰਨ ਵਾਸਤੇ ਕ੍ਰਿਕਟ ਦੀ ਪਿੱਚ ਬਣਾਈ ਜਾਂਦੀ ਹੈ, ਅਸੀਂ ਉਹ ਜਿਹੜੀ ਹੈ ਇਹਨਾਂ ਨੂੰ ਪਿੱਚ ਬਣਾ ਕੇ ਦਿੱਤੀ ਸੀ। ਹੁਣ ਮੈਨੂੰ ਨਹੀਂ ਪਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਕ੍ਰਿਕਟ ਦੀ ਪਿੱਚ ਜਿਹੜੀ ਹੈ ਇੱਕ ਹੋ ਸਕਦੀਆਂ ਨੇ, ਇਹਨਾਂ ਦੀ ਤੁਲਨਾ ਕੀਤੀ ਜਾ ਸਕਦੀ? ਇਹ ਤਾਂ ਕਦਾਚਿਤ ਵੀ ਨਹੀਂ ਹੋ ਸਕਦਾ। ਤੁਸੀਂ ਕ੍ਰਿਕਟ ਦੀ ਪਿੱਚ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਨਾਲ ਸੰਗਿਆ ਦੇ ਰਹੇ ਜੇ, ਉਹਦੇ ਨਾਲ ਤੁਲਨਾ ਕਰ ਰਹੇ ਜੇ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਪਵਿੱਤਰ ਫਸੀਲ ਦਾ ਸਿੱਖ ਮਰਿਆਦਾ ਦੀ ਉਲੰਘਣਾ ਹੈ। ਮੈਂ ਬੇਨਤੀ ਕਰੂੰਗਾ ਕਿ ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਕਦੀ ਮਾਫੀ ਤੇ ਮੰਗੀ ਨਹੀਂ, ਤੁਹਾਡੀ ਸ਼ਾਇਦ ਜ਼ਿੰਦਗੀ 'ਚ ਜਿਹੜਾ ਸਿੱਖੀ 'ਚ ਸਭ ਤੋਂ ਵੱਡਾ ਸਿਧਾਂਤ ਹੈ ਮਾਫੀ ਦਾ, ਮਾਫੀ ਮੰਗਣਾ ਤੇ ਕਿਸੇ ਨੂੰ ਮਾਫ ਕਰਨਾ, ਇਹ ਬੜਾ ਵੱਡਾ ਸਿਧਾਂਤ ਹੈ ਸਿੱਖੀ 'ਚ। ਤੇ ਨਾ ਤੇ ਤੁਸੀਂ ਮਾਫੀ ਮੰਗਦੇ ਜੇ ਕਦੇ ਵੱਡੇ ਵੱਡੀਆਂ ਗੱਲਾਂ ਕਰਕੇ ਉਹਨਾਂ ਤੋਂ ਭੱਜ ਕੇ ਜਾਂ ਮਰਿਆਦਾ ਦੀ ਉਲੰਘਣਾ ਕਰਕੇ, ਤੇ ਨਾ ਤੁਸੀਂ ਭਾਵੇਂ 100 ਕੋਈ ਮਾਫੀ ਮੰਗੀ ਜਾਏ, ਐਵੇਂ ਜੋ ਤੁਹਾਡੇ ਮਨ 'ਚ ਜ਼ਹਿਰ ਹੈ ਉਹ ਤੁਸੀਂ ਕੱਢਦੇ ਕੱਢਦੇ। ਸ਼ਾਇਦ ਤੁਹਾਨੂੰ ਯਾਦ ਹੋਵੇ ਕਿ ਮੈਂ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਤੁਹਾਡੇ ਕੋਲੋਂ ਮਾਫੀ ਹੱਥ ਜੋੜ ਕੇ ਵੀ ਮੰਗੀ ਸੀ, ਅੰਦਰ ਵੀ, ਤੇ ਨਾਲ ਹੀ ਮੈਂ ਤੁਹਾਨੂੰ ਲਿਖਤੀ ਰੂਪ 'ਚ ਵੀ ਮੰਗੀ ਸੀ 15 ਅਕਤੂਬਰ ਨੂੰ। ਚਲੋ ਮੈਂ ਉਸ ਪਾਸੇ ਨਹੀਂ ਪੈਣਾ ਚਾਹੁੰਦਾ, ਪਰ ਮੈਂ ਮੰਗ ਕਰਦਾ ਹਾਂ ਕਿ ਜਾਂ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਮਾਫੀ ਮੰਗਣ ਜਿਹੜਾ ਉਹਨਾਂ ਨੇ ਫਸੀਲ ਦਾ ਕ੍ਰਿਕਟ ਦੀ ਪਿੱਚ ਨਾਲ ਤੁਲਨਾ ਕਰਕੇ ਜਿਹੜਾ ਨਿਰਾਦਰ ਕੀਤਾ ਹੈ, ਤੇ ਨਹੀਂ ਤੇ ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ। ਹਾਂਜੀ, ਕਿਉਂਕਿ ਉਹਨਾਂ ਨੇ ਬੜਾ ਨਿੰਦਾਜਨਕ ਕੰਮ ਕੀਤਾ ਹੈ। ਔਰ ਇਸ ਤੋਂ ਇਲਾਵਾ ਗਿਆਨੀ ਹਰਪ੍ਰੀਤ ਸਿੰਘ ਜੀ ਅੱਜ ਵੀ ਬੜਾ ਬੋਲਦੇ ਨੇ, ਬੜਾ ਚੰਗਾ ਲੱਗਦਾ ਹੈ। ਤੇ ਮੈਂ ਤੇ ਇਹਨਾਂ ਨੂੰ 8 ਸਾਲਾਂ ਤੋਂ ਹੀ ਬੋਲਦਾ ਦੇਖਦਾ ਰਿਹਾ। ਤੇ ਅਕਾਲ ਤਖਤ ਤੋਂ ਬੋਲਣਾ ਤੇ ਐਂ ਆਪਣਾ ਜਿਵੇਂ ਦਿੱਲੀ ਦੇ ਕਿੰਗਰੇ ਢਾਹ ਦੇਣੇ ਹੁੰਦੇ, ਕਿਸੇ ਪ੍ਰੋਗਰਾਮ 'ਚ ਬੋਲਣਾ ਤੇ ਐਂ ਆਪਣਾ ਕਿ ਜਿਵੇਂ ਹੁਣ ਬਸ ਹਾਂਜੀ ਹੰਨੇ ਜਾਂ ਬੰਨੇ। ਤੇ ਗਿਆਨੀ ਹਰਪ੍ਰੀਤ ਸਿੰਘ ਜੀ ਕਿਸੇ ਗੱਲ ਤੇ ਪੂਰਾ ਉਤਰੇ ਜੀ? ਕਿਸੇ ਇੱਕ ਗੱਲ ਤੇ ਵੀ, ਜੋ ਤੁਸੀਂ ਫਸੀਲ ਤੋਂ ਕਹਿੰਦੇ ਰਹੇ ਜੇ, ਜੋ ਤੁਸੀਂ ਭਾਸ਼ਣਾਂ 'ਚ ਕਹਿੰਦੇ ਰਹੇ, ਜੋ ਤੁਸੀਂ ਸੰਦੇਸ਼ ਦਿੰਦੇ ਰਹੇ, ਜੋ ਤੁਸੀਂ ਆਦੇਸ਼ ਕਰਦੇ ਰਹੇ ਜੇ, ਇੱਕ ਤੇ ਵੀ ਕਿਸੇ ਤੇ ਵੀ ਪੂਰੇ ਉਤਰੇ ਹੋ, ਸਿਵਾਏ ਗੱਲਾਂ ਕਰਨ ਤੋਂ, ਸਿਵਾਏ ਸ਼ਬਦਾਂ ਦੀ ਬਣਤਰ ਤੋਂ ਜੇ ਤੁਸੀਂ ਕੁਛ ਕੀਤਾ ਆ। ਹਾਂ, 2 ਦਸੰਬਰ ਨੂੰ ਤੁਸੀਂ ਜਿਹਨੂੰ ਤੁਸੀਂ ਇਤਿਹਾਸਕ ਫੈਸਲਾ ਕਹਿੰਦੇ ਜੀ, ਉਹ ਤੁਸੀਂ ਕੀਤਾ, ਤਾਂ ਮੈਂ ਵੀ ਉਹਨੂੰ ਸਵੀਕਾਰ ਕਰਦਾ ਹਾਂ। ਮੈਂ ਤਾਂ ਬਹੁਤ ਲੰਬੇ ਸਮੇਂ ਤੋਂ ਹੱਕ ਸੀਗਾ ਕਿ ਅਕਾਲੀ ਲੀਡਰਸ਼ਿਪ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਚਾਹੀਦਾ ਹੈ। ਤੇ ਸ਼ਾਇਦ ਅਕਾਲੀ ਲੀਡਰਸ਼ਿਪ ਤਾਂ ਤੁਹਾਡੇ ਕੋਲੇ ਵੀ ਗਈ ਸੀ ਕਿ 2022 ਦੇ ਵਿੱਚ ਹੀ ਚਲੇ ਗਈ ਸੀ ਵੀ ਅਸੀਂ ਪੇਸ਼ ਹੋਣਾ ਚਾਹੁੰਦੇ ਹਾਂ। ਚਲੋ ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ ਤੇ ਤੁਸੀਂ ਉੱਥੇ ਕੀ ਕਿਹਾ, ਕਿਸ ਰੂਪ ਚ ਕਿਹਾ, ਅਜੇ ਰੁਕ ਜਾਓ। ਚਲੋ ਮੌਕਾ ਆਇਆ, ਉਹ ਸਾਰੀ ਗੇਮ ਤੁਸਾਂ ਵਲ ਕੇ ਲਿਆਣ ਕੇ ਅਕਾਲੀ ਲੀਡਰਸ਼ਿਪ ਜਿਹੜਾ ਪੇਸ਼ ਹੋਣਾ ਚਾਹੁੰਦੀ ਸੀ ਉਹਦੇ ਤੋਂ ਬਾਹਰੇ ਬਾਹਰ ਤੁਸਾਂ ਗੇਮ ਖੇਡੀ, ਜਿਹੜੇ ਕਿ ਸਾਜ਼ਿਸ਼ ਦਾ ਜ਼ਿਕਰ ਹੋਇਆ ਆ ਰਵੇਲ ਸਿੰਘ ਭਿੰਡਰ ਵੱਲੋਂ, ਤੇ ਉਹਦੇ ਤਹਿਤ ਕਾਰਵਾਈ ਹੋਈ। ਮੇਰਾ ਭਾਵੇਂ ਕੋਈ ਹੁਣ ਲਾਗਾ ਦੇਗਾ ਨਹੀਂ ਅਕਾਲੀ ਦਲ ਦੇ ਨਾਲ, ਪਰ ਮੇਰੀ ਜਿਹੜੀ ਹੈ ਸਾਰੇ ਆਗੂ ਸਾਹਿਬਾਨ ਨਾਲ, ਚਾਹੇ ਉਹ ਅਕਾਲੀ ਦਲ 'ਚ ਨੇ, ਚਾਹੇ ਅਕਾਲੀ ਦਲ ਤੋਂ ਬਾਹਰ ਨੇ, ਚਾਹੇ ਸੁਧਾਰ ਲਹਿਰ ਵਾਲੇ ਨੇ, ਚਾਹੇ ਕੋਈ ਹੋਰ ਨੇ, ਮੇਰੇ ਸਾਰੇ ਸਤਿਕਾਰਤ ਨੇ ਤੇ ਮੇਰੇ ਸਾਰੇ ਪਿਆਰ ਵਾਲੇ ਨੇ ਤੇ ਮੇਰੀ ਸਾਰਿਆਂ ਨਾਲ ਸਾਂਝ ਹੈ। ਉਸ ਦਿਨ ਸਾਰਿਆਂ ਨੇ ਬੜੀ ਨਿਮਰਤਾ ਦੇ ਨਾਲ ਤੁਹਾਡੇ ਕੀਤੇ ਹੋਏ ਹੁਕਮ ਨੂੰ ਪ੍ਰਵਾਨ ਕੀਤਾ, ਉਹਦੇ ਉੱਤੇ ਇਨ ਬਿਨ ਪਹਿਰਾ ਦਿੱਤਾ। ਈਵਨ ਕਿ 3 ਤਰੀਕ ਨੂੰ ਸੁਖਬੀਰ ਸਿੰਘ ਬਾਦਲ ਜਦੋਂ ਘੰਟਾ ਘਰ ਡਿਉਢੀ ਅੱਗੇ ਸੇਵਾਦਾਰ ਦਾ ਚੋਲਾ ਪਾ ਕੇ ਸੇਵਾ ਕਰ ਰਹੇ ਸੀ, ਤੇ ਅਗਲੇ ਦਿਨ ਤੁਹਾਨੂੰ 3 ਤਰੀਕ ਨੂੰ ਹੀ, 3 ਤਰੀਕ ਨੂੰ ਤੁਹਾਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਸਿੰਘ ਸਾਹਿਬ ਜੀ, ਇਹ ਕੀ ਖੇਡ ਹੈ? ਸੁਖਬੀਰ ਸਿੰਘ ਬਾਦਲ ਦੇ ਲਾਗੇ ਤੇ ਕਿਸੇ ਨੂੰ ਜਾਣ ਨਹੀਂ ਦਿੰਦੇ, ਉੱਥੇ ਤੇ ਗਨਮੈਨ ਧੱਕੇ ਮਾਰਦੇ ਹੈ, ਉਹਦੇ ਦੁਆਲੇ ਤੇ ਸਿਕਿਉਰਿਟੀ ਹੈ, ਉਹ ਸੇਵਾਦਾਰ ਹੈ, ਉਹ ਪਹਿਰਾ ਦੇ ਰਿਹਾ ਕਿ ਉਹਨੂੰ ਉਹਦੇ ਵਾਸਤੇ ਪਹਿਰਾ ਦਿੱਤਾ ਜਾ ਰਿਹਾ। ਚਲੋ ਗੱਲ ਵੀ ਸਹੀ ਸੀਗੀ ਕਿ ਉਹ ਸੇਵਾਦਾਰ ਸੀਗਾ। ਤੇ ਤੁਸਾਂ ਆਦੇਸ਼ ਕੀਤੇ ਜ਼ਬਾਨੀ ਤੁਸਾਂ ਕਿ ਲਾਗੇ ਕੋਈ ਬੰਦਾ ਨਹੀਂ ਚਾਹੀਦਾ, ਸੁਖਬੀਰ ਸਿੰਘ ਬਾਦਲ ਇਕੱਲਾ ਹੋਵੇ। ਤੇ ਸੁਖਬੀਰ ਸਿੰਘ ਬਾਦਲ ਵਿਚਾਰਾ ਇਕੱਲਾ ਬਹਿ ਗਿਆ, ਉਹਦੇ ਗੋਲੀ ਵੱਜੀ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਰੱਖਿਆ ਆਪਦੇ ਦਰ ਦੇ ਉੱਤੇ ਆਪਦੇ ਸਿੱਖ ਦੀ ਲਾਜ ਨੂੰ, ਉਹਦੀ ਜ਼ਿੰਦਗੀ ਨੂੰ। ਕਿਆਸ ਕਰਕੇ ਦੇਖਿਆ ਜੀ, ਅੱਖੀਂ ਤੇ ਦੇਖਿਆ ਜੀ ਜੋ ਕੁਛ ਉੱਥੇ ਵਾਪਰਿਆ ਸੀਗਾ। ਸ਼ਾਇਦ ਤੁਸੀਂ ਇਹੀ ਕੁਝ ਚਾਹੁੰਦੇ ਸੀਗੇ, ਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਪਾਲਣਾ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਕੁਰਸੀ ਤੋਂ ਵੀ ਨਹੀਂ ਹਿੱਲਿਆ ਤੇ ਉੱਥੇ ਪੂਰਾ ਟਾਈਮ ਪਾਸ ਕੀਤਾ ਤੇ ਲਗਾਤਾਰ ਜਿਹੜੀ 10 ਦਿਨ ਉਸੇ ਰੂਪ 'ਚ ਸੇਵਾ ਕੀਤੀ। ਜਿਸ ਜਿਸ ਰੂਪ 'ਚ ਸੇਵਾ ਲੱਗੀ, ਸੁਖਬੀਰ ਸਿੰਘ ਬਾਦਲ ਹੋਵੇ ਜਾਂ ਕੋਈ ਹੋਰ ਆਗੂ ਹੋਵੇ, ਸਾਰਿਆਂ ਨੇ ਉਹ ਸੇਵਾ ਪੂਰੀ ਕੀਤੀ। ਤੇ 13 ਦਸੰਬਰ ਨੂੰ ਸੇਵਾ ਪੂਰੀ ਕਰਨ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਰਿਆਂ ਦੀ ਸੇਵਾ ਦੀ ਸੰਪੂਰਨਤਾ ਦੀ ਅਰਦਾਸ ਹੋਈ। ਉਦੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਹੋਈ ਸੇਵਾ ਪੂਰੀ ਹੋਣ ਦਾ ਸਰਟੀਫਿਕੇਟ ਜਾਰੀ ਕਰ ਦਿੱਤਾ ਗਿਆ। ਤੇ ਤੁਸੀਂ ਰੋਜ਼ ਹੀ ਭਗੌੜੇ, ਫਲਾਣਾ ਭਗੌੜਾ, ਫਲਾਣਾ ਆ, ਤੇ ਫਿਰ ਸਰਟੀਫਿਕੇਟ ਕਿਉਂ ਜਾਰੀ ਕੀਤਾ ਸੀ ਜੇ ਭਗੌੜੇ ਆ? ਤੇ ਸਰਟੀਫਿਕੇਟ ਤਾਂ ਤੁਹਾਂ ਜਾਰੀ ਕਰਤਾ। ਰਹਿ ਗਈ 7 ਮੈਂਬਰੀ ਕਮੇਟੀ ਦੀ ਗੱਲ, ਉਹਦੇ ਬਾਰੇ ਆਦੇਸ਼ ਜਾਰੀ ਹੋਣ ਤੋਂ ਪਹਿਲਾਂ ਵੀ ਤੁਹਾਨੂੰ ਬੇਨਤੀਆਂ ਕਰਦੇ ਰਹੇ ਕਿ ਕੋਈ ਇਹੋ ਕਦਮ ਨਾ ਚੱਕਿਆ ਜੇ ਜਿਹਦੇ ਨਾਲ ਕੋਈ ਕੱਲ੍ਹ ਨੂੰ ਸੰਵਿਧਾਨਕ ਜਿਹੜੀ ਅੜਚਨ ਆਵੇ। ਇਹ ਤੇ ਹੁਣ ਜੱਗ ਜ਼ਾਹਰ ਹੈ, ਕਿਸੇ ਨੂੰ ਓਹਲਾ ਨਹੀਂ। ਤੇ ਤੁਸੀਂ ਫਿਰ ਵੀ ਉਹਦੇ ਬਾਵਜੂਦ ਵੀ ਆਦੇਸ਼ ਕੀਤਾ, ਪ੍ਰਵਾਨ ਹੈ, ਫਸੀਲ ਤੋਂ ਜਾਰੀ ਹੋਇਆ ਹੈ, ਪਰ ਤੁਹਾਨੂੰ ਆਪ ਜੀ ਨੂੰ ਤੇ ਆਪ ਜੀ ਦੇ ਨਾਲ ਬਾਕੀ ਸਿੰਘ ਸਾਹਿਬਾਨ ਨੂੰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ ਗਈ ਕਿ ਇਹਦੇ ਨਾਲ ਸ਼੍ਰੀ ਅਕਾਲੀ ਦਲ ਦੀ ਜਿਹੜੀ ਮਾਨਤਾ ਰੱਦ ਹੁੰਦੀ ਹੈ।